ਸਮਾਣਾ ਦੇ ਅਗਰਸੈਨ ਚੌਂਕ ਦੇ ਵਿੱਚ ਬੀਤੀ ਸ਼ਾਮ ਟੈਂਪੂ ਯੂਨੀਅਨ ਕੇ ਆਪਰੇਟਰਾਂ ਦੇ ਢੋਹ ਢੁਆਈ ਦੇ ਮਾਮਲੇ ਨੂੰ ਲੈ ਕੇ ਝਗੜਾ ਹੋਇਆ, ਜਿਹਦੇ ਵਿੱਚ ਦੋਹਾਂ ਪੱਖਾਂ ਦੇ ਪੰਜ ਲੋਕ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ ਸਮਾਣਾ ਅਤੇ ਪਟਿਆਲਾ ਕੇ ਹਸਪਤਾਲਾਂ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਉਹਨਾਂ ਦਾ ਇੱਕ ਪੱਖ ਦਾ ਕਹਿਣਾ ਹੈ ਕਿ ਅਸੀਂ ਆਪਣੀ ਗੱਡੀਆਂ ਰਾਹੀਂ ਮਾਲ ਢੋਂਦੇ ਹਾਂ, ਲੇਕਿਨ ਦੂਜੇ ਬੰਦੇ ਚੋਰੀ ਛਿਪੇ ਬਾਹਰੋਂ ਹੀ ਮਾਲ ਢੋਂਦੇ ਸੀ। ਇਸ ਨੂੰ ਲੈ ਕੇ ਵਿਵਾਦ ਹੋਇਆ ਔਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋਹਾਂ ਪੱਖਾਂ ਦੇ ਬਿਆਨ ਲਿਖਣ ਦੇ ਬਾਅਦ ਪੁਲਿਸ ਅਧਿਕਾਰੀ ਜਸਪਾਲ ਸਿੰਘ ਨੇ ਕਿਹਾ ਕਿ ਬਿਆਨ ਲਿਖੇ ਜਾ ਰਹੇ ਦੋਵਾਂ ਦੇ, ਕਾਨੂੰਨ ਦੇ ਮੁਤਾਬਿਕ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਆਪਣਾ ਟਰਾਂਸਪੋਰਟ ਦਾ ਕੰਮ ਹੈ ਜੀ, ਟਰੱਕ ਨੇ ਜੀ। ਇਹ ਆਪਣਾ ਜੀ ਉੱਥੇ ਪਟਿਆਲੇ ਵਾਲੇ ਪੁਲਾਂ 'ਤੇ ਜੀ। ਹਾਂਜੀ, ਉਹ ਗੋਬਿੰਦ ਕੰਡੇ ਕੋਲ। ਹਾਂਜੀ, ਗੱਡੀ 'ਚ ਬੈਠੇ ਸੀਗੇ ਅਸੀਂ, ਸਕੋਰਪੀਓ। ਅਸੀਂ ਬੈਠੇ ਸੀਗੇ, ਇੱਕੋ ਦਮ ਆਏ ਨੇ ਬੰਦੇ, ਪੰਦਰਾਂ ਵੀਹ ਜਣੇ ਨੇ, ਆ ਕੇ ਗੱਡੀ ਦੇ ਸ਼ੀਸ਼ੇ ਭੰਨੇ, ਸਾਨੂੰ ਕੁੱਟਿਆ ਮਾਰਿਆ। ਗੱਡੀ ਜੀ ਆਪਣੀ ਇੱਥੇ ਕੰਡੇ ਕੋਲ ਹੀ।
ਅਸੀਂ ਤਾਂ ਗੱਡੀ 'ਚ ਬੈਠੇ ਸੀ ਜੀ, ਘਰ ਨੂੰ ਚੱਲੇ ਸੀ। ਸਾਡੇ ਤੇ ਇੱਕਦਮ ਆ ਕੇ ਬੰਦਿਆਂ ਨੇ ਹਮਲਾ ਕਰਤਾ, ਕਿਰਪਾਨਾਂ ਮਾਰੀਆਂ, ਸ਼ੀਸ਼ੇ ਭੰਨ ਤੇ ਗੱਡੀ ਦੇ। ਹਮਲਾ ਐ ਹੀ ਹੈ ਵੀ ਪਹਿਲਾਂ ਮਾੜੀ ਮੋਟੀ ਕੋਈ ਗੱਲ ਹੋਈ ਸੀ ਇਹਨਾਂ ਨਾਲ ਤੇ ਉਹਦੇ ਤੋਂ ਹੀ ਆ ਕੇ ਇੱਕਦਮ, ਅਸੀਂ ਘਰ ਨੂੰ ਚੱਲੇ ਸੀ, ਆ ਕੇ ਇੱਕਦਮ ਗੱਡੀ ਭੰਨਤੀ ਸਾਡੀ, ਸਾਰੀਆਂ ਕਿਰਪਾਨਾਂ ਮਾਰ ਮਾਰ ਕੇ, ਬਹੁਤ ਸੱਟਾਂ ਮਾਰ ਕੇ ਸਾਨੂੰ ਬਹੁਤ ਜ਼ਿਆਦਾ।
ਸਾਡੇ ਸਾਢੇ ਕੁ ਚਾਰ ਸੌ ਬੰਦਾ ਜੀ, ਇਹ ਗੱਡੀਆਂ ਚੋਰੀ ਭਰਦੇ ਸੀ।
ਹੂੰ
ਇਹਨਾਂ ਗੱਡੀ ਚੋਰੀ ਭਰੀ, ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਬਿਲਟੀ ਦਿਖਾ ਦਿਓ। ਇਹ ਕਹਿੰਦੇ ਜੀ ਅਸੀਂ ਬਿਲਟੀ ਨਹੀਂ ਦਿਖਾਉਂਦੇ।
ਹੂੰ
ਠੀਕ ਹੈ ਵੀ ਉਹਦੇ ਤੋਂ ਇਹ ਕਹਿੰਦੇ ਵੀ ਇਹ ਤਾਂ ਗੱਡੀਆਂ, ਅਸੀਂ ਇਹਨਾਂ ਦੀ ਗੱਡੀ ਗੋਲ ਕਰਤੀ। ਇਹ ਕਹਿੰਦੇ ਵੀ ਸਾਡੀਆਂ ਸਾਰੀਆਂ ਗੋਲ ਕਰ ਦਿਓ ਤੇ ਸਾਰੀਆਂ ਡਾਇਰੈਕਟ ਭਰਾ ਕਰਾਂਗੇ।
ਹੂੰ ਹੂੰ
ਬਸ ਇਸ ਗੱਲ ਤੋਂ ਰੋਕਿਆ ਇਹਨਾਂ ਨੂੰ, ਇਹਨਾਂ ਨੇ ਗੱਡੀਆਂ ਚੋਰੀ ਭਰੀਆਂ ਨੇ। ਬਸ ਇਸੇ ਕਰਕੇ ਝਗੜਾ ਹੋਇਆ, ਸਾਡੇ ਤਿੰਨ ਬੰਦੇ ਫੱਟੜ ਹੋਏ।
ਇਸ ਝਗੜਾ ਇਸੇ ਕਰਕੇ ਹੋਇਆ?
ਹਾਂਜੀ, ਉਹ ਤੇ ਆਪ ਸੱਟ ਮਾਰ ਕੇ ਗਿਆ ਜੀ।
ਚਲੋ।
ਅਗਰਸੈਨ ਚੌਕ ਹੋਈ ਹੈ ਕਿ ਲੜਾਈ ਤੇ ਇੱਕ ਪਾਰਟੀ ਦੇ ਚਾਰ ਬੰਦੇ ਨੇ, ਇੱਕ ਪਾਰਟੀ ਦੇ ਇੱਕ ਬੰਦਾ।
ਹੂੰ
ਕੋਈ ਆਪਸੀ ਰੰਜਿਸ਼ ਹੈ ਇਹਨਾਂ ਦੀ, ਉਹਦੇ ਕਰਕੇ ਲੜੇ ਨੇ। ਰਾਤੀ ਰਾਤੀ ਆਏ ਨੇ ਸਾਰੇ। ਨਹੀਂ ਨਹੀਂ, ਸਾਰੇ ਰਾਤੀ।
ਅੱਛਾ, ਸਾਰੇ ਰਾਤ ਆਏ ਨੇ ਦੋਵਾਂ ਪਾਰਟੀਆਂ ਦੇ, ਤੇ ਕੋਈ ਸੀਰੀਅਸ ਵੀ ਜਿਹੜਾ ਰੈਫਰ ਹੋਇਆ ਹੋਵੇ?
ਇੱਕ ਰਜਿੰਦਰਾ ਰੈਫਰ ਕੀਤਾ।
ਇਹ ਰਾਤ ਕਰੀਬ ਸਾਡੇ ਕੋਲ ਛੇ ਕੁ ਵਜੇ ਦੇ ਕਰੀਬ ਮੈਨੂੰ ਪਤਾ ਲੱਗਿਆ ਵੀ ਇੱਥੇ ਕਰਕੇ ਝਗੜਾ, ਮੁਨਸ਼ੀ ਨੇ ਦੱਸਿਆ ਜੀ ਸਾਨੂੰ। ਅਤੇ ਮੁੜ ਕੇ ਜਦੋਂ ਅਸੀਂ ਉੱਥੇ ਮੌਕੇ 'ਤੇ ਗਏ ਹਾਂ, ਉਦੋਂ ਇਹਨਾਂ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਸੀ ਅਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਲੈ ਕੇ ਜਾ ਰਹੇ ਸੀ।
ਹੂੰ
ਸਾਨੂੰ ਇਹ ਅਗਰਸੈਨ ਚੌਂਕ ਸਮਾਣਾ ਜੀ।
ਕਿੱਥੇ ਕੋਈ ਹੈ ਇਨਕਾ ਝਗੜਾ? ਠੀਕ ਹੈ। ਕਿੰਨੇ ਬੰਦੇ ਫੱਟੜ ਹੋਏ ਹੈਂ ਦੋਨੋਂ ਪਾਰਟੀਆਂ ਦੇ?
ਇਹ ਚਾਰ ਇੱਕ ਪਾਰਟੀ ਦੇ ਆ ਜੀ, ਇੱਕ ਦੂਜੀ ਜਿਹੜੇ ਸੱਟਾਂ ਮਾਰਦੇ।
ਹੂੰ ਹੁਣ ਬਿਆਨ ਲਿਖ ਲਈਏ?
ਹਾਂਜੀ, ਬਿਆਨ ਲਿਖ ਲਿਆ, ਕਾਰਵਾਈ ਕਰ ਰਹੇ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.